ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅਕਸਰ ਹੀ ਅਸੀਂ ਸਮਾਜ ਦੇ ਵਿੱਚ ਵੇਖਿਆ ਹੋਵੇਗਾ, ਜਿਹੜਾ ਕਿਸੇ ਵੀ ਪਰਿਵਾਰ ਦੇ ਵਿੱਚ ਵੱਡਾ ਪੁੱਤਰ ਹੁੰਦਾ ਹੈ, ਉਹ ਆਪਣੇ ਮਾਂ-ਬਾਪ ਦੇ ਨਾਲ, ਆਪਣੇ ਬਾਪ ਦੇ ਨਾਲ ਮਿਹਨਤ ਕਰਦਾ ਹੈ, ਭਾਵੇਂ ਉਹ ਖੇਤੀਬਾੜੀ ਹੋਵੇ, ਭਾਵੇਂ ਉਹ ਕੋਈ ਵਪਾਰ ਹੋਵੇ, ਇੱਥੋਂ ਤੱਕ ਕਿ ਭਾਵੇਂ ਕੋਈ ਪਰਿਵਾਰ ਮਿਹਨਤ ਮਜ਼ਦੂਰੀ ਕਰਦਾ ਹੋਵੇ। ਪਰ ਜਿਹੜਾ ਵੱਡਾ ਘਰ ਦਾ ਬੱਚਾ ਹੁੰਦਾ ਹੈ, ਬੇਟਾ ਹੁੰਦਾ ਹੈ, ਉਹ ਆਪਣੇ ਬਾਪ ਦੇ ਨਾਲ ਬਹੁਤ ਮਿਹਨਤ ਕਰਦਾ ਹੈ, ਘਰ-ਬਾਰ ਬਣਾਉਂਦਾ ਹੈ, ਵਪਾਰ ਨੂੰ ਖੜ੍ਹਾ ਕਰਦਾ ਹੈ, ਜ਼ਮੀਨ ਜਾਇਦਾਦ ਬਣਾਉਂਦਾ ਹੈ, ਮਿਹਨਤ ਮਜ਼ਦੂਰੀ ਕਰਕੇ ਆਪਣੇ ਬਾਪ ਦੇ ਨਾਲ ਸਹਾਰਾ ਕਰਦਾ ਹੈ। ਪਰ ਸਮਾਂ ਆਉਣ ਤੇ ਜਦੋਂ ਜ਼ਮੀਨ ਜਾਇਦਾਦ, ਵਪਾਰ ਦੀ, ਘਰ ਦੀ ਵੰਡ ਹੁੰਦੀ ਹੈ, ਤਾਂ ਅਕਸਰ ਹੀ ਵੱਡੇ ਭਰਾ ਨੂੰ ਬਹੁਤ ਥੋੜ੍ਹਾ ਤੇ ਤੂੰ ਬਹੁਤ ਕੁਝ ਖਾ ਲਿਆ, ਬਹੁਤ ਕੁਝ ਬਣਾ ਲਿਆ ਕਹਿ ਕੇ ਦੂਸਰੇ ਛੋਟੇ ਭਰਾਵਾਂ ਵੱਲੋਂ ਵੱਡੇ ਭਰਾ ਨੂੰ ਜਲੀਲ ਕੀਤਾ ਜਾਂਦਾ ਹੈ। ਪਰ ਵੱਡੇ ਭਰਾ ਦੀ ਬਾਪ ਦੇ ਨਾਲ ਕੀਤੀ ਹੋਈ ਮਿਹਨਤ, ਵਹਾਇਆ ਪਸੀਨਾ, ਵਕਤ ਗਵਾਇਆ ਕਿਸੇ ਨੂੰ ਯਾਦ ਨਹੀਂ ਰਹਿੰਦਾ। ਅਕਸਰ ਹੀ ਇਹ ਹਰ ਇੱਕ ਸਮਾਜ, ਹਰ ਇੱਕ ਧਰਮ, ਹਰ ਇੱਕ ਪਰਿਵਾਰ ਦੇ ਵਿੱਚ ਇਹ ਗੱਲ ਹੋਈ ਹੋਵੇਗੀ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ।